ਚਲੋ ਭਾਜੀ, ਆ ਜਾਓ।
ਆਹ ਬੋਰਡ ਵੀ ਸੜ ਗਿਆ ਨਾ ਆਪਣਾ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਲਵਦੀਪ ਸਿੰਘ ਹੈ ਜੀ।
ਸਨ ਆਫ ਕੀ ਹੈ?
ਹਰਭਜਨ ਸਿੰਘ ਹੈ ਜੀ।
ਕੀ ਹੋਇਆ ਅੱਜ ਸ਼ਾਮੀ ਤੁਹਾਡੇ?
ਸ਼ਾਮੀ ਜਦੋਂ ਮੀਂਹ ਪਿਆ ਜੀ, ਬਿਜਲੀ ਇੱਕਦਮ ਡਿੱਗੀ ਨਾਲ ਗੁਆਂਢੀਆਂ ਘਰ, ਅਸਮਾਨੀ ਬਿਜਲੀ ਡਿੱਗੀ ਆ, ਉਹਦੇ ਕਰਕੇ ਕਾਫੀ ਨੁਕਸਾਨ ਹੋਇਆ ਜੀ।
ਅੱਛਾ ਜੀ। ਹਾਂਜੀ।
ਸਾਡੀ ਇੱਕ LED ਸੜ ਗਈ ਆ। ਸਾਡਾ ਹਾਂਜੀ, ਸਾਡਾ ਵੀ ਨੁਕਸਾਨ ਬਹੁਤ ਹੋ ਗਿਆ।
ਤੁਹਾਡਾ ਵੀ ਹੋਇਆ ਨੁਕਸਾਨ? ਕਿੰਨੇ ਇੰਚ ਦੀ LED ਸੜੀ ਤੁਹਾਡੀ?
ਸਾਡੀ ਹੈਗੀ ਜੀ 32 ਇੰਚ ਦੀ ਆ।
32। ਹੋਰ ਕੋਈ ਨੁਕਸਾਨ?
ਹੋਰ ਜੀ ਆਪਣੇ ਟਿਊਬਾਂ ਵਗੈਰਾ ਸੜ ਗਈਆਂ ਵਾ, ਅਡਾਪਟਰ ਵਗੈਰਾ ਸੜ ਗਏ ਜੀ ਸਾਰੇ ਆਹ ਵਾਲੇ, ਅਤੇ ਟਿਊਬਾਂ ਸਾਰੀਆਂ ਸੜ ਗਈਆਂ ਸੀਗੀਆਂ ਜੀ।
ਹੂੰ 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 ਹੂੰ। ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨਾਲੇ ਜੀ ਹੁਣ ਕਰਾ ਕੇ ਪਤਾ ਲੱਗੂਗਾ ਕੀ ਹਿਸਾਬ ਹੈਗਾ ਜੀ।
ਅੱਛਾ।
LCD ਤੁਹਾਨੂੰ ਤਾਂ ਪਤਾ LCD 15-20 ਹਜ਼ਾਰ ਦੀ LCD ਆਉਂਦੀ ਘੱਟੋ ਘੱਟ ਜੀ।
ਕੀ ਸਰਕਾਰ ਤੋਂ ਕੀ ਅਪੀਲ ਕਰਦੇ ਹੋ ਜੀ?
ਸਰਕਾਰ ਤੋਂ ਇਹ ਵੀ ਗੱਲ ਹੈ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਕੀਤਾ ਰਾਹਤ ਵੀ ਹੋਵੇ।
ਠੀਕ। ਹਾਂਜੀ, ਕੀ ਨਾਮ ਆਪਣਾ?
ਮੈਂ ਜੋਗੇਸ਼ ਸੰਚਾਰੀ ਬਾਜ਼ਾਰ, ਸਨ ਆਫ ਵਿਨੋਦ ਕੁਮਾਰ।
ਅੱਛਾ। ਹਾਂਜੀ, ਕੀ ਹੋਇਆ ਅੱਜ ਤੁਹਾਡੇ ਘਰ?
ਤੇ ਅੱਜ ਸਾਡੇ 5, 5:30 ਵਜੇ ਹਵਾ ਚੱਲੀ ਬਹੁਤ ਤੇਜ਼ ਪਹਿਲੋਂ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਬਿਜਲੀ ਡਿੱਗੀ ਮੀਂਹ ਦੇ ਨਾਲ, ਮੀਂਹ ਵੀ ਤੇਜ਼ ਸੀਗਾ ਪਰ ਨਾਲ ਬਿਜਲੀ ਡਿੱਗੀ ਤੇ ਸਾਡਾ ਕਾਫੀ ਨੁਕਸਾਨ ਕਰਤਾ।
ਅੱਛਾ। ਅੱਛਾ।
ਤਾਰਾਂ ਤੂਰਾਂ ਸਭ ਸੜ ਗਈਆਂ, ਬੋਰਡ ਵੀ ਸੜ ਗਿਆ, ਮੇਨ ਸੁੱਚ ਦਾ ਉਹ ਵੀ ਸੜ ਗਿਆ।
ਹੂੰ ਹੂੰ ਹੂੰ
ਬਾਕੀ ਜੋ ਸਮਾਨ ਚੱਲਦਾ ਪਿਆ ਸੀਗਾ, ਪੱਖੇ, ਲਾਈਟਾਂ ਤੇ TV, ਉਹ ਵੀ ਸਭ ਸੜ ਗਿਆ।
ਹੂੰ ਹੂੰ।
ਕਾਫੀ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਅੰਦਾਜ਼ਾ ਤੁਹਾਡਾ ਹੋਇਆ ਅੰਦਾਜ਼ਾ ਜਿਹਾ?
ਇਹ ਅੰਦਾਜ਼ਾ ਤਾਂ ਹਜੇ ਹੁਣ ਕੱਲ੍ਹ ਨੂੰ ਪਤਾ ਲੱਗੂਗਾ।
ਉੱਦਾਂ ਐਸਟੀਮੇਟ ਕਿੰਨਾ ਕੁ ਹੋ ਗਿਆ? 2, 4, 5 ਦਾ?
ਐਸਟੀਮੇਟ ਹੋ ਗਿਆ ਵਾ, ਹੋ ਹੀ ਗਿਆ ਹੋਣਾ ਇੰਨਾ ਕੁ ਤਾਂ।
4-5 ਲੱਖ ਦੇ ਕਰੀਬ। ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰੋ?
ਸਰਕਾਰ ਤੋਂ ਸਾਨੂੰ ਮੰਗ ਆ ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਇਹ ਗਰੀਬ ਪਰਿਵਾਰ ਤੋਂ ਤੇ ਬਹੁਤ ਉਹਨਾਂ ਦਾ ਮਿਹਰਬਾਨੀ ਜੇ।
ਠੀਕ।